ਹਾਂਜੀ ਮੈਡਮ। ਮੈਡਮ, ਜਿੱਦਾਂ ਕਿ 15 ਅਗਸਤ ਮੈਡਮ, 15 ਅਗਸਤ ਦੇ ਮੌਕੇ 'ਚ ਤੁਸੀਂ ਮੈਨੂੰ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਕਪੂਰਥਲੇ ਵਾਸੀਆਂ ਨੂੰ ਮੇਰਾ ਤਹਿ ਦਿਲ ਤੋਂ ਨਮਨ ਹੋ ਕੇ ਸਤਿ ਸ਼੍ਰੀ ਅਕਾਲ। 15 ਅਗਸਤ ਦਾ ਦਿਨ ਜਿਹੜਾ ਕਿ ਸਾਡੀ ਜ਼ਿੰਦਗੀ ਦਾ ਇੱਕ ਬਹੁਤ ਵੱਡਾ ਦਿਨ ਹੈ, ਜਿਸ ਦਿਨ ਕਿ ਸਾਨੂੰ ਆਜ਼ਾਦੀ ਮਿਲੀ ਹੈਗੀ ਆ, ਅਸੀਂ ਗੁਲਾਮੀਆਂ ਦੀਆਂ ਬੇੜੀਆਂ ਤੋਂ ਫ੍ਰੀ ਹੋਏ ਆ, ਉਸ ਦਿਨ ਦਾ ਮੈਂ ਆਪਣੇ ਭਾਰਤ ਵਾਸੀਆਂ ਨੂੰ, ਕਪੂਰਥਲੇ ਵਾਸੀਆਂ ਨੂੰ ਆਪਣੇ ਦਿਲ ਤੋਂ ਬਹੁਤ ਹੀ ਬਹੁਤ ਗਹਿਰਾਈ ਤੋਂ, ਦਿਲ ਦੀ ਗਹਿਰਾਈ ਤੋਂ ਬਹੁਤ ਬਹੁਤ ਮੁਬਾਰਕਾਂ ਦਿੰਦੀ ਹਾਂ। ਇਸ ਦੇ ਨਾਲ ਨਾਲ ਆਉਣ ਵਾਲੇ ਰੱਖੜੀ ਦੇ ਤਿਉਹਾਰ ਦੀਆਂ ਤੇ ਜਨਮ ਅਸ਼ਟਮੀ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ ਔਰ ਪ੍ਰਭੂ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦੀ ਹਾਂ ਕਿ ਮੇਰੇ ਭੈਣਾਂ ਨੂੰ, ਮੇਰੇ ਵੀਰਾਂ ਨੂੰ ਪਰਮਾਤਮਾ ਇਹਨਾਂ ਦੇ ਸਿਰ 'ਤੇ ਹੱਥ ਰੱਖੀ ਤੇ ਇਹਨਾਂ ਦੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਦੇ।
ਮੈਡਮ, ਜਦੋਂ ਤੁਹਾਡੀ ਪਾਰਟੀ ਦੇ ਮੈਂਬਰ ਮੈਡਮ, ਉਹਨਾਂ ਵੱਲੋਂ ਮੈਡਮ ਤੁਸੀਂ?
ਜਿਹੜੇ ਮੇਰੇ ਮੈਂਬਰ, ਪਾਰਟੀ ਦੇ ਮੈਂਬਰਸ ਨੇ, ਸੀਨੀਅਰ ਆਗੂ ਲੀਡਰਸ ਨੇ, ਵਰਕਰਸ ਨੇ, ਟੀਮ ਮੈਂਬਰਸ ਨੇ, ਉਹਨਾਂ ਨੂੰ ਵੀ ਮੈਂ, ਜਿਹੜੇ ਕਿ ਤਹਿ ਦਿਲ ਨਾਲ ਪਾਰਟੀ ਦਾ ਕੰਮ ਕਰ ਰਹੇ ਨੇ, ਪਾਰਟੀ ਦੀਆਂ ਉਚਾਈਆਂ 'ਚ ਪਹੁੰਚਾਉਣ 'ਚ ਜਿਨ੍ਹਾਂ ਦਾ ਪੂਰਾ ਪੂਰਾ ਯੋਗਦਾਨ ਹੈ, ਉਹਨਾਂ ਨੂੰ ਵੀ ਮੈਂ ਆਪਣੇ ਤਹਿ ਦਿਲ ਤੋਂ 15 ਅਗਸਤ ਦੀਆਂ ਬਹੁਤ ਬਹੁਤ ਵਧਾਈਆਂ ਦਿੰਦੀ ਹਾਂ, ਆਪਣੀ ਰੱਖੜੀ ਦੇ ਤਿਉਹਾਰ ਦੀਆਂ ਤੇ ਜਨਮ ਅਸ਼ਟਮੀ ਦੀਆਂ ਵੀ ਤਹਿ ਦਿਲ ਤੋਂ ਮੁਬਾਰਕਾਂ ਦਿੰਦੀ ਹਾਂ ਕਿ ਪਰਮਾਤਮਾ ਮੇਰੇ ਇਸ ਟੀਮ ਦੇ ਮੈਂਬਰਾਂ ਨੂੰ, ਆਗੂ ਲੀਡਰਾਂ ਦੀ ਜ਼ਿੰਦਗੀ 'ਚ ਖੁਸ਼ੀਆਂ ਦੇਵੇ, ਪਰਮਾਤਮਾ ਇਹਨਾਂ ਦੀਆਂ ਤਰੱਕੀਆਂ ਕਰੇ, ਇਹਨਾਂ 'ਚ ਬਲ ਦੇਵੇ, ਸ਼ਕਤੀ ਦੇਵੇ, ਬੁੱਧੀ ਦੇਵੇ, ਤਾਂ ਕਿ ਇਹ ਪੂਰੇ ਜੋਸ਼ ਸ਼ੋਸ਼ ਦੇ ਨਾਲ ਪਾਰਟੀ ਦੇ ਵਾਸਤੇ ਕੰਮ ਕਰਨ ਤੇ ਸਾਡੀ ਪਾਰਟੀ ਜਿਹੜੀ ਆ ਆਉਣ ਵਾਲੇ 27 ਦੇ ਵਿੱਚ ਵੀ ਬਹੁਮਤ ਦੇ ਨਾਲ ਪੰਜਾਬ 'ਚ ਦੁਬਾਰਾ ਝੰਡਾ ਲਹਿਰਾਏ।